ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦੋ ਦਿਨਾਂ ਤੋਂ ਆਪਾਂ ਨੂੰ ਇੰਟਰਨੈਟ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਨਾ। ਵਾਈਫਾਈ ਸਾਰੇ ਹੀ ਤਕਰੀਬਨ ਲਗਭਗ ਸਾਰੇ ਹੀ ਵਾਈਫਾਈ ਰੁਕ ਚੁੱਕੇ ਨੇਗੇ, ਤੇ ਕੱਲ ਵੀ ਆਪਾਂ ਲੈਬ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਈਆਂ ਨੇ ਆਪਾਂ ਨੂੰ ਹਨਾ, ਤੇ ਫੋਨ ਕਾਲ ਕਾਫੀ ਜ਼ਿਆਦਾ ਆਉਣ ਕਰਕੇ ਲੈਬ ਵੀ ਡਿਸਕਨੈਕਟ ਹੋ ਰਿਹਾ ਸੀਗਾ। ਸੋ ਅੱਜ ਵਾਲੀ ਵੀਡੀਓ ਜਿਹੜੀ ਆਪਾਂ ਕਰ ਰਹੇ ਹਾਂਗੇ, ਉਹ ਇੰਡੀਕੇਟਰ ਤੇ ਕਰ ਰਹੇ ਹਾਂਗੇ, ਜਿਹੜਾ ਇੰਡੀਕੇਟਰ ਬਹੁਤ ਵਧੀਆ ਰਿਟਰਨ ਦਿੰਦਾ ਨਾ। ਬਾਕੀ ਤਾਂ ਆਪਾਂ ਪਹਿਲਾਂ ਵੀ ਜਿਹੜੇ ਇੰਡੀਕੇਟਰਾਂ ਤੇ ਵੀਡੀਓ ਬਣਾਈਆਂ ਨੇ, ਸਾਰੇ ਹੀ ਇੰਡੀਕੇਟਰ ਬਹੁਤ ਵਧੀਆ ਕੰਮ ਕਰਦੇ ਨੇਗੇ, ਤੇ ਅੱਜ ਵਾਲਾ ਇੰਡੀਕੇਟਰ ਆ ਜਿਹੜਾ ਆਪਾਂ ਉਹਦੇ ਬਾਰੇ ਚਰਚਾ ਕਰਾਂਗੇ। ਤੇ ਦੋਸਤੋ, ਤੁਹਾਨੂੰ ਨਾਲ ਹੀ ਦੱਸ ਦੇਵਾਂ, ਆਪਾਂ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਨੇ ਸਿੰਗਲ ਕੈਂਡਲਾਂ ਦੇਖੀਆਂ ਸੀ ਤੇ ਹੁਣ ਆਪਾਂ ਨੇ ਸਿੰਗਲ ਇੰਡੀਕੇਟਰਾਂ ਦੀ ਗੱਲ ਕਰੀ ਸੀ ਹਨਾ, ਤੇ ਅੱਗੇ ਆਉਣ ਵਾਲੀਆਂ ਕੈਂਡਲਾਂ ਦੇ ਇੰਡੀਕੇਟਰਾਂ ਦੇ ਵਿੱਚ ਆਪਾਂ ਦੋ ਦੋ ਇੰਡੀਕੇਟਰਾਂ ਦੀਆਂ ਸੈਟਿੰਗਾਂ ਕਰਕੇ ਲਾਵਾਂਗੇ, ਜਿਹਦੇ ਨਾਲ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਦੇਖਣਾ ਆਸਾਨ ਹੋ ਜਾਊਗਾ ਮਾਰਕੀਟ ਦੇ ਵਿੱਚ ਵੀ ਆਪਾਂ ਐਂਟਰੀ ਕਿਹੜੀ ਸਾਈਡ ਬਣਾਉਣੀ ਹੈਗੀ ਹੈ ਨਾ, ਕਾਲ ਸਾਈਡ ਜਾਂ ਪੁੱਟ ਸਾਈਡ। ਸੋ ਇਸ ਲਈ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਰੈਗੂਲਰ ਦੇਖਿਓ ਜੀ, ਤਾਂ ਜੋ ਤੁਸੀਂ ਇਹਨਾਂ ਜਿਹੜੇ ਇੰਡੀਕੇਟਰ ਸਿੱਖੇ ਨੇ ਇਹਨਾਂ ਦੀ ਸੈਟਿੰਗ ਦੋਨਾਂ ਕੰਬੀਨੇਸ਼ਨ ਕਰ ਸਕੋ ਦੋ ਦੋ ਇੰਡੀਕੇਟਰਾਂ ਦਾ ਹਨਾ। ਦੋ ਇੰਡੀਕੇਟਰਾਂ ਦਾ ਕੰਬੀਨੇਸ਼ਨ ਅਲੱਗ ਤੋਂ ਸੈਟਿੰਗਾਂ ਹੋਣਗੀਆਂ। ਜੇਕਰ ਤੁਸੀਂ ਇੱਕ ਇੰਡੀਕੇਟਰ ਦੀ ਮਦਦ ਨਾਲ ਕਰਨਾ ਤਾਂ ਜਿਹੜੀਆਂ ਪਿੱਛੇ ਦੇਖੀਆਂ ਨੇ ਵੀਡੀਓ, ਤੁਸੀਂ ਇਹਦੇ ਹਿਸਾਬ ਨਾਲ ਵੀ ਟ੍ਰੇਡ ਕਰ ਸਕਦੇ ਹੋਗੇ। ਠੀਕ ਹੈ ਜੀ। ਤੇ ਇੱਕ ਗੱਲ ਹੋਰ, ਅੱਜ ਆਪਾਂ ਇੰਡੀਕੇਟਰ ਦੀ ਗੱਲ ਕਰਨ ਜਾ ਰਹੇ ਹਾਂਗੇ ਸੁਪਰ ਟ੍ਰੈਂਡ ਦੀ। ਸੁਪਰ ਟ੍ਰੈਂਡ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੈਗਾ ਵੀ ਹਨਾ ਉਹ ਟ੍ਰੈਂਡ ਨੂੰ ਦਰਸਾਉਂਦਾ ਗਾ ਇੰਡੀਕੇਟਰ ਆ ਜਿਹੜਾ, ਵੀ ਮਾਰਕੀਟ ਦੇ ਵਿੱਚ ਟ੍ਰੈਂਡ ਕਿਸ ਤਰ੍ਹਾਂ ਦਾ ਹੋਣ ਵਾਲਾ ਗਾ। ਤੇ ਨਾਲ ਹੀ ਕੱਲ ਨੂੰ ਲਾਈਵ ਜਿਹੜਾ ਆਪਾਂ ਸੰਡੇ ਵਾਲੇ ਦਿਨ ਬਾਰਾਂ ਵਜੇ ਲਾਈਵ ਆਉਂਦੇ ਹੁੰਦੇ ਸੀ, ਆਪਾਂ ਉਹ ਲਾਈਵ ਹੁਣ ਸ਼ਾਮ ਦੇ ਸੱਤ ਵਜੇ ਹੀ ਆਉਣ ਦੀ ਕੋਸ਼ਿਸ਼ ਕਰਾਂਗੇ। ਉਹਦੇ ਵਿੱਚ ਕੀ ਹੋਊਗਾ ਦੇਖ ਰਹੇ ਹਾਂਗੇ ਵੀ ਜ਼ੂਮ ਦੇ ਉੱਤੇ ਜਾਂ ਫਿਰ ਟੈਲੀਗ੍ਰਾਮ ਦੇ ਉੱਪਰ ਹਨਾ, ਸਾਰੇ ਭਰਾਵਾਂ ਨੂੰ ਜੋੜ ਕੇ ਲਾਈਵ ਬੈਠ ਕੇ ਗੱਲਾਂ ਬਾਤਾਂ ਕਰੀਏ, ਜਿਹਦੇ ਨਾਲ ਤੁਸੀਂ ਬੋਲ ਕੇ ਵੀ ਸਵਾਲ ਜਵਾਬ ਕਰ ਸਕਦੇ ਹੋ। ਸੋ ਲਾਈਵ ਦੇ ਵਿੱਚ ਜ਼ਰੂਰ ਜੁੜਿਓ ਜੀ। ਚੱਲਦੇ ਆਪਾਂ ਹੁਣ ਟ੍ਰੇਡਿੰਗ ਵਿਊ ਤੇ। ਟ੍ਰੇਡਿੰਗ ਵਿਊ ਨੂੰ ਓਪਨ ਕਰ ਲੈਂਦੇ ਆ। ਇੰਡੀਕੇਟਰ ਦੀ ਸੈਟਿੰਗ ਬਾਰੇ ਤੇ ਇੰਡੀਕੇਟਰ ਕਿਸ ਤਰ੍ਹਾਂ ਕੰਮ ਕਰਦਾ ਉਹਦੇ ਬਾਰੇ ਦੇਖਦੇ ਆਂਗੇ ਹੁਣ ਆਪਾਂ। ਜਿਵੇਂ ਤੁਸੀਂ ਨਾਰਮਲ ਆਪਾਂ ਪਹਿਲਾਂ ਵਾਲੇ ਇੰਡੀਕੇਟਰ ਨੇ ਜੋ ਉਹਨਾਂ ਨੂੰ ਹਟਾ ਦਿੰਨੇ ਆ ਜੀ। ਪਹਿਲਾਂ ਵਾਲੇ ਇੰਡੀਕੇਟਰ ਸਾਰੇ ਹੀ ਭਰਾਵਾਂ ਨੂੰ ਵਧੀਆ ਲੱਗੇ ਹੋਣਗੇ, ਤੇ ਜੇ ਇੰਡੀਕੇਟਰਾਂ ਬਾਰੇ ਸਮਝ ਆਈ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ ਜੀ, ਸਮਝ ਆਈ ਆ ਜਾਂ ਨਹੀਂ ਆਈ, ਜਾਂ ਕਿੱਥੇ ਕਮੀ ਰਹੀ ਆ ਹਨਾ। ਜਿੱਥੇ ਵੀ ਕਮੀ ਰਹਿੰਦੀ ਹੋਊਗੀ ਫਿਰ ਆਪਾਂ ਉਸ ਹਿਸਾਬ ਨਾਲ ਅੱਗੇ ਤੋਂ ਹਨਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਤੁਹਾਨੂੰ ਹਰ ਇੱਕ ਚੀਜ਼ ਸਮਝ ਆ ਸਕੇ। ਦੇਖੋ ਦੋਸਤੋ, ਚਾਰਟ ਇਸ ਤਰ੍ਹਾਂ ਦਾ ਖੁੱਲ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਉੱਤੇ ਸੁਪਰ ਟ੍ਰੈਂਡ ਇੰਡੀਕੇਟਰ ਲਾਵਾਂਗੇ। ਇੰਡੀਕੇਟਰਾਂ ਦੇ ਵਿੱਚ ਜਾ ਕੇ ਤੁਸੀਂ ਸੁਪਰ ਟ੍ਰੈਂਡ ਜਦੋਂ ਸਰਚ ਕਰੋਗੇ ਤਾਂ ਆਪਣੇ ਆਪ ਹੀ ਤੁਹਾਨੂੰ ਉੱਪਰ ਮਿਲ ਜਾਏਗਾ। ਦੇਖੋ, ਪਹਿਲੇ ਹੀ ਨੰਬਰ ਤੇ ਪਿਆ ਹੈਗਾ ਸੁਪਰ ਟ੍ਰੈਂਡ, ਦੂਸਰੇ ਤੇ। ਜਦੋਂ ਤੁਸੀਂ ਕਿਸੇ ਵੀ ਇੰਡੀਕੇਟਰਾਂ ਬਾਰੇ ਜਿਹੜੇ ਆਪਣੇ ਲਗਾਉਣੇ ਨੇਗੇ ਜਾਂ ਇੰਡੀਕੇਟਰ ਤੁਸੀਂ ਸਿੱਖ ਰਹੇ ਹੋਵੋਗੇ, ਉਹ ਇੰਡੀਕੇਟਰ ਦੇ ਮੂਹਰੇ ਆ ਸਟਾਰ ਜਿਹੀ ਦੀ ਆਪਸ਼ਨ ਆਉਂਦੀ ਹੁੰਦੀ ਹੈ, ਇਹਨੂੰ ਜ਼ਰੂਰ ਕਰ ਲਿਆ ਕਰੋ। ਇਹ ਫਿਰ ਤੁਹਾਡੇ ਫੇਵਰੇਟ ਦੇ ਵਿੱਚ ਆ ਜਾਂਦੇ ਨੇ, ਜਿਹੜੇ ਤੁਹਾਨੂੰ ਟੌਪ ਤੇ ਹੀ ਮਿਲ ਜਾਂਦੇ ਨੇ। ਫਿਰ ਤੁਹਾਨੂੰ ਜ਼ਿਆਦਾ ਨੀਚੇ ਮਾਰ ਇਹਦੇ ਵਿੱਚ ਇੰਡੀਕੇਟਰਾਂ ਵਿੱਚ ਦੇਖਣ ਦੀ ਲੋੜ ਨਹੀਂ ਪੈਂਦੀ। ਇਹਨੂੰ ਜ਼ਰੂਰ ਲਾ ਲਿਆ ਕਰੋ। ਸੁਪਰ ਟ੍ਰੈਂਡ ਤੇ ਆਪਾਂ ਓਕੇ ਕਰਦੇ ਹਾਂ ਜੀ।
ਜਦੋਂ ਇੱਕ ਵਾਰੀ ਕਲਿੱਕ ਕਰਤਾ ਤੁਸੀਂ, ਇਹ ਆਪਣੇ ਆਪ ਉਧਰ ਲੱਗ ਜਾਂਦਾ ਹੁੰਦਾਗਾ। ਸੋ ਇਸ ਲਈ ਦੇਖੋ ਬਾਰ-ਬਾਰ ਨਾ ਹਨਾ, ਕਈ ਵਾਰ ਭਰਾ ਬਾਰ-ਬਾਰ ਦੇਖੀ ਜਾਂਦੇ ਨੇ, ਉਹ ਲੱਗਦਾ ਨਹੀਂ, ਫਿਰ ਉਹ ਆ ਜਾਂਦਾ ਇਹਨਾਂ ਦਾ ਪ੍ਰੀਮੀਅਮ ਵਾਲਾ। ਤੇ ਇੱਕ ਦੋ ਭਰਾ ਫੋਨ ਵੀ ਕਰ ਰਹੇ ਸੀ, ਕਹਿੰਦੇ ਵੀ ਪ੍ਰੀਮੀਅਮ ਬਹੁਤ ਜ਼ਿਆਦਾ ਮੰਗ ਰਿਹਾ ਹੈਗਾ ਇੰਡੀਕੇਟਰ। ਸੋ ਭਰਾ, ਕਿਸੇ ਨੇ ਵੀ ਪ੍ਰੀਮੀਅਮ ਨਹੀਂ ਦੇਣਾ ਇੰਡੀਕੇਟਰ ਦਾ। ਜੇਕਰ ਤੁਸੀਂ ਦਸ ਪੰਜ ਦਿਨ ਹੋਰ ਆਪਣੀ ਮਾਰਕੀਟ ਦੇ ਵਿੱਚ ਦੇਖਦੇ ਹੋ, ਵੀਡੀਓ ਸਿੱਖਦੇ ਹੋਗੇ, ਤਾਂ ਆਪਾਂ ਤੁਹਾਨੂੰ ਇੱਕ ਆਈਡੀ ਇਹੀ ਜਿਹੀ ਦੇ ਦਾਂਗੇ ਜਿਹਦੇ ਵਿੱਚ ਆਪਣਾ ਪ੍ਰੀਮੀਅਮ ਲੈਤਾ ਹੋਇਆਗਾ ਹਨਾ। ਉਹਦੇ ਨਾਲ ਕੀ ਹੈ, ਤੁਸੀਂ ਇੰਡੀਕੇਟਰ ਜਿੰਨੇ ਮਰਜ਼ੀ ਲਾ ਸਕਦੇ ਹੋਗੇ। ਪ੍ਰੀਮੀਅਮ ਤੁਹਾਨੂੰ ਪੈਸੇ ਆਪਣੇ ਪੱਲਿਓਂ ਲਾਉਣ ਦੀ ਕੋਈ ਲੋੜ ਨਹੀਂ। ਤੁਸੀਂ ਕੋਈ ਵੀ ਵੀਰ ਇਹ ਚੀਜ਼ ਤੇ ਪੈਸਾ ਨਾ ਖਰਾਬ ਕਰੇ। ਹੁਣ ਦੇਖਦੇ ਆਪਾਂ ਸੁਪਰ ਟ੍ਰੈਂਡ ਕਿਸ ਤਰ੍ਹਾਂ ਕੰਮ ਕਰਦਾਗਾ। ਸੁਪਰ ਟ੍ਰੈਂਡ ਦੇਖੋ ਇਸ ਤਰ੍ਹਾਂ ਲੱਗ ਰਿਹਾ ਜੀ, ਜਿਹੜਾ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਵੇਂ ਆਪਣੇ ਵੀ ਟ੍ਰੈਂਡ ਨੂੰ ਦਰਸਾਉਂਦਾਗਾ। ਸੁਪਰ ਟ੍ਰੈਂਡ ਬਹੁਤ ਵਧੀਆ ਟ੍ਰੈਂਡ ਹੁੰਦਾਗਾ ਵੀ ਹਨਾ, ਉਹਨੂੰ ਕੈਚ ਕਰਦਾਗਾ ਇਹ। ਤੇ ਇਹਦੇ ਨਾਲ ਆਪਣੇ ਕੁਝ ਕੁ ਇਹਦੀ ਸੈਟਿੰਗ ਕਰਨੀ ਹੁੰਦੀ ਆ। ਉਹ ਸੈਟਿੰਗ ਕੀ ਹੈਗੀ, ਉਹ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੀ ਪੂਰੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਦੇਖ ਸਕਦੇ ਹੋ ਤੁਸੀਂ, ਜਿਵੇਂ ਹੀ ਮਾਰਕੀਟ ਦੇ ਵਿੱਚ ਇੱਥੇ ਆ ਕੇ ਟ੍ਰੈਂਡ ਰੈੱਡ ਸਾਈਡ ਕੈਂਡਲਾਂ ਬਣਨੀਆਂ ਸ਼ੁਰੂ ਹੋਈਆਂ ਤੇ ਇਹਨੇ ਉੱਪਰ ਲਾਲ ਆ ਚੁੱਕਿਆ ਸੀਗਾ। ਲਾਲ ਤੇ ਗ੍ਰੀਨ ਇਹ ਦੋਨੋਂ ਹੀ ਕਲਰ ਆਉਂਦੇ ਨੇਗੇ। ਤੁਸੀਂ ਜਦੋਂ ਆਪਾਂ ਨੇ ਮੰਨ ਲਓ ਇਹ ਆਉਂਦਾਗਾ, ਲਾਲ ਵਾਲਾ ਆਉਂਦਾਗਾ, ਤਾਂ ਮਾਰਕੀਟ ਡਾਊਨ ਸਾਈਡ ਐਂਟਰੀ ਲੈਣੀ ਹੁੰਦੀ ਆ, ਤੇ ਜਦੋਂ ਹੀ ਦੂਸਰਾ ਬਣਦਾਗਾ ਤਾਂ ਆਪਾਂ ਮਾਰਕੀਟ ਦੇ ਵਿੱਚ ਅਪ ਸਾਈਡ ਐਂਟਰੀ ਲੈਣੀ ਹੁੰਦੀ ਹੈਗੀ। ਇਹਦੇ ਨਾਲ ਵੀ ਆਪਾਂ ਨੂੰ ਕਾਫੀ ਵੱਡੇ ਵੱਡੇ ਹਨਾ ਟਾਰਗੇਟ ਮਿਲਦੇ ਨੇ। ਜਿਵੇਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਜਿਵੇਂ ਹੀ ਇਹਨੇ ਰੈੱਡ ਦਾ ਸਿਗਨਲ ਦਿੱਤਾ ਸੀ ਆਪਾਂ ਨੂੰ, ਤਾਂ ਮਾਰਕੀਟ ਨੇ ਅੜਤਾਲੀ ਹਜ਼ਾਰ ਤੇ ਚੱਲ ਰਹੀ ਸੀ ਤੇ ਮਾਰਕੀਟ ਡਾਊਨ ਕਿੰਨੇ ਤੇ ਆਈ? ਸੰਤਾਲੀ ਹਜ਼ਾਰ ਤੋਂ ਵੀ ਥੱਲੇ ਤੱਕ ਆਈ ਮਾਰਕੀਟ। ਇੱਕ ਹਜ਼ਾਰ ਦਾ ਗੈਪ ਮਾਰਕੀਟ ਦੇ ਵਿੱਚ ਆਇਆ। ਤੇ ਆਪਣੇ ਮਾਰਕੀਟ ਦੇ ਵਿੱਚੋਂ ਐਗਜ਼ਿਟ ਕਦੋਂ ਕਰਨਾ ਹੁੰਦਾ, ਨਿਕਲਣਾ ਕਦੋਂ ਹੁੰਦਾ? ਜਿਵੇਂ ਹੀ ਇੱਥੇ ਜਾ ਕੇ ਇਹਨੇ ਦੇਖੋ ਟ੍ਰੈਂਡ ਚੇਂਜ ਕੀਤਾ ਸੀ, ਆਹ ਰੇ ਆਹ ਕੈਂਡਲ ਤੇ ਜਾ ਕੇ ਟ੍ਰੈਂਡ ਚੇਂਜ ਕੀਤਾ ਸੀ। ਆਪਾਂ ਨਿਕਲ ਕਿਤੇ ਵੀ ਸਕਦੇ ਸੀ, ਤੁਹਾਨੂੰ ਜਿੱਥੇ ਵੀ ਬੈਸਟ ਲੱਗੂਗਾ ਤੁਸੀਂ ਪ੍ਰੋਫਿਟ ਤੁਹਾਨੂੰ ਜਿਵੇਂ ਵੀ ਠੀਕ ਲੱਗੂਗਾ। ਦੇਖੋ ਕਾਫੀ ਵੀਰਾਂ ਨੂੰ ਉਰੇ ਹਜ਼ਾਰ ਦੋ ਹਜ਼ਾਰ ਦਾ ਪ੍ਰੋਫਿਟ ਵੀ ਵਧੀਆ ਲੱਗੂਗਾ, ਕਾਫੀ ਨੂੰ ਪੰਜ ਦਸ ਹਜ਼ਾਰ ਦਾ, ਕਾਫੀ ਵੀਹ ਤੀਹ ਦਾ, ਹਨਾ। ਜਿੰਨਾ ਵੀ ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ, ਆਪਣੀ ਅਮਾਉਂਟ ਦੇ ਹਿਸਾਬ ਨਾਲ ਪ੍ਰੋਫਿਟ ਲੈਣਾ ਚਾਹੁੰਦੇ ਹੋ, ਤੁਸੀਂ ਕਿਤੋਂ ਵੀ ਨਿਕਲ ਸਕਦੇ ਹੋ ਪ੍ਰੋਫਿਟ ਲੈ ਕੇ। ਤੇ ਇੱਥੇ ਆ ਕੇ ਆਪਣੇ ਸੁਪਰ ਟ੍ਰੈਂਡ ਨੇ ਆਪਾਂ ਨੂੰ ਨਿਕਲਣ ਲਈ ਕਹਿ ਦਿੱਤਾ ਸੀ, ਤੇ ਇੱਥੋਂ ਆਪਾਂ ਨਿਕਲ ਕੇ ਅਪ ਸਾਈਡ ਨੂੰ ਵੀ ਐਂਟਰੀ ਬਣਾਉਣ ਬਾਰੇ ਇਹਨੇ ਨਾਲ ਦੀ ਨਾਲ ਹੀ ਆਪਾਂ ਨੂੰ ਸਿਗਨਲ ਦੇ ਦਿੱਤਾ ਸੀ। ਠੀਕ ਹੈ ਜੀ, ਨਾਲ ਦੀ ਨਾਲ ਸਿਗਨਲ ਬਣਾਉਣਾ। ਇੱਥੇ ਆਪਣਾ ਉਹ ਹੈਮਰ ਵੀ ਆ ਚੁੱਕਿਆ ਸੀਗਾ, ਤੇ ਹੈਮਰ ਤੇ ਵੀ ਦੇਖ ਕੇ ਤੁਸੀਂ ਤੁਹਾਨੂੰ ਕੈਂਡਲਾਂ ਨਾਲ ਵੀ ਕਨਫਰਮੇਸ਼ਨ ਹੋ ਜਾਣੀ ਸੀ, ਤੇ ਨਾਲ ਦੀ ਨਾਲ ਇਧਰੋਂ ਵੀ ਅਪ ਸਾਈਡ ਹੋ ਜਾਣਾ ਸੀ, ਨਾ। ਇਹਨੂੰ ਤੁਸੀਂ ਕਿਸੇ ਵੀ ਟਾਈਮ ਫਰੇਮ ਤੇ ਦੇਖ ਸਕਦੇ ਹੋ ਜੀ। ਜਿਵੇਂ ਹੁਣ ਕਾਫੀ ਵੀਰ ਲੌਂਗ ਟਰਮ ਲਈ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਤਾਂ ਤੁਸੀਂ ਇਹਨੂੰ ਵਨ ਡੇ ਤੇ ਲਾ ਕੇ ਦੇਖ ਸਕਦੇ ਹੋਗੇ। ਵਨ ਡੇ ਤੇ ਵੀ ਇਹ ਬਹੁਤ ਵਧੀਆ ਕੰਮ ਕਰਦਾਗਾ। ਦੇਖੋ ਇਸ ਤਰ੍ਹਾਂ ਤੁਸੀਂ ਜੇਕਰ ਆਪਾਂ ਵੱਡੇ ਪ੍ਰੋਫਿਟ ਲੈਣਾ ਚਾਹੁੰਦੇ ਹਾਂ ਵਨ ਡੇ ਤੇ ਸਵਿੰਗ ਟ੍ਰੇਡ ਕਰਕੇ, ਕਾਫੀ ਵੀਰ ਸਵਿੰਗ ਟ੍ਰੇਡਿੰਗ ਕਰਨ 'ਚ ਵਿਸ਼ਵਾਸ ਰੱਖਦੇ ਨੇ ਨਾ। ਦੇਖੋ ਇੱਥੋਂ ਇਸ ਕੈਂਡਲ ਤੋਂ ਇਹਨੇ ਆਪਾਂ ਨੂੰ ਉੱਪਰ ਬਾਈ ਕਰਨ ਨੂੰ ਕਹਿ ਦਿੱਤਾ ਸੀ ਤਰਤਾਲੀ ਹਜ਼ਾਰ ਪੰਜ ਸੌ ਤੇ। ਤਰਤਾਲੀ ਹਜ਼ਾਰ ਪੰਜ ਸੌ ਤੋਂ ਬਾਅਦ ਤੁਸੀਂ ਦੇਖੋ ਕਿੱਥੇ ਤੱਕ ਅਪ ਟ੍ਰੈਂਡ ਦੇ ਵਿੱਚ ਆ, ਅੜਤਾਲੀ ਹਜ਼ਾਰ ਤੱਕ।
ਮਤਲਬ ਕਿੰਨਾ ਜ਼ਿਆਦਾ ਪੁਆਇੰਟ ਆਪਾਂ ਨੂੰ ਮਿਲੇ ਨੇ ਜੇਕਰ ਆਪਾਂ ਲੌਂਗ ਸਵਿੰਗ ਟਰੇਡ ਕਰਕੇ ਇਹ ਇੰਡੀਕੇਟਰ ਦੇ ਸਹਾਰੇ ਚੱਲਦੇ ਹਨਾ। ਹਜੇ ਤੱਕ ਇਹਨੇ ਆਪਾਂ ਨੂੰ ਡਾਊਨ ਸਾਈਡ ਵੱਲ ਐਂਟਰੀ ਨਹੀਂ ਦਿੱਤੀ, ਅਪ ਹੀ ਦਿਖਾ ਰਿਹਾ ਹੈਗਾ। ਦੇਖੋ, ਏਡੇ ਏਡੇ ਵੱਡੇ ਪ੍ਰੋਫਿਟ ਇਹਦੇ ਵਿੱਚ ਕੱਢਣੇ ਬਹੁਤ ਵਧੀਆ ਹਨਾ ਲੱਗਦਾ ਗਾ ਜਦੋਂ ਵੱਡੇ ਪ੍ਰੋਫਿਟ ਮਿਲਦੇ ਨੇਗੇ। ਤੇ ਲੌਂਗ ਟਰਮ ਲਈ ਕਾਫੀ ਵੀਰਾਂ ਦੇ ਵਿੱਚ ਪੇਸ਼ੈਂਸ ਨਹੀਂ ਹੁੰਦੀ ਹੈ ਨਾ, ਪੇਸ਼ੈਂਸ ਦੀ ਬਹੁਤ ਕਮੀ ਹੁੰਦੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੋਂ ਮਾਰਕੀਟ ਉੱਪਰ ਜ਼ਰੂਰ ਗਈ ਪਰ ਨੀਚੇ ਵੀ ਆਈ, ਡਾਊਨ ਸਾਈਡ ਵੀ ਆਈ, ਚੁਤਾਲੀ ਹਜ਼ਾਰ ਤੋਂ ਲਗਭਗ ਛੇ ਸੱਤ ਸੌ ਦਾ ਗੈਪ ਵੀ ਆਇਆ ਹਨਾ। ਕਾਫੀ ਵੀਰ ਇੱਥੋਂ ਬਹੁਤ ਜਲਦੀ ਮਾਰਕੀਟ ਵਿੱਚੋਂ ਨਿਕਲ ਜਾਂਦੇ ਨੇ ਜਦੋਂ ਇੰਨਾ ਜ਼ਿਆਦਾ ਗੈਪ ਡਾਊਨ ਆਉਂਦਾ ਗਾ ਨਾ। ਜੇਕਰ ਤੁਸੀਂ ਲੌਂਗ ਟਰਮ ਲਈ ਕਰ ਰਹੇ ਹੋ ਤਾਂ ਜਿੰਨਾ ਚਿਰ ਤੁਹਾਨੂੰ ਇਹ ਇੰਡੀਕੇਟਰ ਨਹੀਂ ਕਹਿੰਦਾ, ਦੇਖੋ ਸੱਤ ਸੌ ਪੁਆਇੰਟ ਡਾਊਨ ਆ ਕੇ ਵੀ ਇਸਨੇ ਆਪਾਂ ਨੂੰ ਡਾਊਨ ਸਾਈਡ ਦਾ ਸਿਗਨਲ ਨਹੀਂ ਦਿੱਤਾ, ਠੀਕ ਹੈ ਜੀ। ਇਹ ਚੀਜ਼ਾਂ ਨੂੰ ਭਰਾਵੋ ਗੌਰ ਰੱਖਿਆ ਕਰੋ ਜੇਕਰ ਤੁਸੀਂ ਲੌਂਗ ਟਰਮ ਲਈ ਕਰਨਾ ਚਾਹੁੰਦੇ ਹੋ। ਸਵਿੰਗ ਟ੍ਰੇਡਿੰਗ ਮਤਲਬ ਮਹੀਨੇ ਦੋ ਮਹੀਨੇ ਲਈ, ਤਿੰਨ ਮਹੀਨੇ ਲਈ ਕਰਨਾ ਚਾਹੁੰਦੇ ਹੋ ਤੁਸੀਂ, ਤਾਂ ਇੰਡੀਕੇਟਰ ਦੀ ਵਰਤੋਂ ਕਰਕੇ ਬਹੁਤ ਵਧੀਆ ਰਿਟਰਨ ਕਮਾ ਸਕਦੇ ਹੋਗੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਬੈਕ ਸਾਈਡ ਵੀ ਹੋਰ ਵੀ ਟਰਾਈ ਕਰ ਸਕਦੇ ਹੋਗੇ। ਜਿਵੇਂ ਹੁਣ ਇੱਥੋਂ ਦੇਖ ਲਓ ਤੁਸੀਂ, ਇਹਨੇ ਇੱਥੋਂ ਆਪਾਂ ਨੂੰ ਸਿਗਨਲ ਦੇ ਦਿੱਤਾ ਸੀ ਛਿਆਲੀ ਹਜ਼ਾਰ ਤੇ, ਤੇ ਮਾਰਕੀਟ ਡਾਊਨ ਕਿੰਨੇ ਤੇ ਆਈ? ਬਿਆਲੀ ਹਜ਼ਾਰ ਤੇ। ਚਾਰ ਚਾਰ ਹਜ਼ਾਰ ਦੇ ਪੁਆਇੰਟ ਜੇਕਰ ਤੁਸੀਂ ਸਵਿੰਗ ਟ੍ਰੇਡ ਕਰਕੇ ਕਮਾਉਣਾ ਚਾਹੁੰਦੇ ਹੋ, ਜਿਹਦੇ ਵਿੱਚ ਬਹੁਤ ਵਧੀਆ ਦੇਖੋ ਰਿਸਕ ਘੱਟ ਜਾਂਦਾ ਇੱਥੇ ਆਪਣਾ। ਕਾਫੀ ਵੀਰ ਪੁੱਛਦੇ ਨੇ ਨਾ, ਜਦੋਂ ਉਹ ਆਪਸ਼ਨ ਦੇ ਵਿੱਚ ਟ੍ਰੇਡ ਕਰਦੇ ਨੇਗੇ, ਇੱਕ ਹਫ਼ਤੇ ਵਾਲੀ ਐਕਸਪਾਇਰੀ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਲਾਸ ਹੁੰਦਾ ਗਾ। ਉਹ ਲਾਸ ਹੋਣ ਦਾ ਕਾਰਨ ਕੀ ਹੈ? ਆਪਣੇ ਪ੍ਰੀਮੀਅਮ ਨੇ ਜਿਹੜੇ ਉਹ ਡੀਕੇ ਹੋ ਜਾਂਦੇ ਨੇ ਤੇ ਮਾਰਕੀਟ ਇੱਕ ਦਿਨ ਵੀ ਸਾਈਡਵੇਜ ਰਹਿ ਗਈ ਤੇ ਆਪਣੇ ਪ੍ਰੀਮੀਅਮ ਬਿਲਕੁਲ ਖਾ ਜਾਂਦੀ ਆ ਨਾ, ਜਿਹੜੀ ਉਹਦੇ ਵਿੱਚ ਪ੍ਰੀਮੀਅਮ ਦੀ ਵੈਲਿਊ ਹੁੰਦੀ ਆ। ਮਤਲਬ ਤੁਸੀਂ ਹੁਣ ਇਹ ਸੋਚ ਲਓ ਵੀ ਜੇ ਤੁਸੀਂ ਸਵਿੰਗ ਟ੍ਰੇਡ ਕਰਨਾ ਚਾਹੁੰਦੇ ਹੋ, ਦੇਖੋ ਤੁਹਾਨੂੰ ਪਹਿਲਾਂ ਉਮੀਦ ਆ ਵੀ ਪਹਿਲਾਂ ਸੋ ਇਹ ਵੀਡੀਓ ਤੋਂ ਪਹਿਲਾਂ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੋਣਾ ਸੀ ਵੀ ਆਪਾਂ ਜਿਹੜੀ ਟ੍ਰੇਡ ਲੈ ਰਹੇ ਹਾਂ ਉਹਨੂੰ ਆਪਾਂ ਤਿੰਨ ਚਾਰ ਮਹੀਨੇ ਲਈ ਵੀ ਹੋਲਡ ਰੱਖ ਸਕਦੇ ਹਾਂ ਹਨਾ। ਤੇ ਹੁਣ ਤੱਕ ਕਾਫੀ ਵੀਰਾਂ ਨੇ ਆਪਣਾ ਐਕਸਪੀਰੀਅੰਸ ਸੁਣਿਆ ਸੀ ਵੀ ਹਰ ਇੱਕ ਹਫ਼ਤੇ ਨੂੰ ਹੁੰਦੀਆਂ ਨੇਗੀਆਂ, ਤਾਂ ਤੁਸੀਂ ਉਹਦੇ ਵਿੱਚ ਉਹ ਚੀਜ਼ ਵੀ ਨੋਟ ਕਰ ਲਓ, ਤੁਸੀਂ ਇੱਕ ਹਫ਼ਤੇ ਲਈ ਵੀ ਉਹੀ ਚੀਜ਼ ਖਰੀਦ ਸਕਦੇ ਹੁੰਦੇ ਹੋ ਪ੍ਰੋਡਕਟ। ਪ੍ਰੀਮੀਅਮ ਮੰਨ ਲਓ, ਪ੍ਰੀਮੀਅਮ ਤੁਸੀਂ ਪੰਦਰਾਂ ਦਿਨਾਂ ਲਈ ਵੀ ਲੈ ਸਕਦੇ ਹੁੰਦੇ ਹੋ, ਤੁਸੀਂ ਉਹ ਪ੍ਰੀਮੀਅਮ ਨੂੰ ਇੱਕ ਮਹੀਨਾ ਵੀ ਰੱਖ ਸਕਦੇ ਹੋ, ਦੋ ਮਹੀਨੇ ਵੀ ਰੱਖ ਸਕਦੇ ਹੋ, ਤਿੰਨ ਮਹੀਨੇ ਵੀ ਰੱਖ ਸਕਦੇ ਹੋ, ਜਿਹਨੂੰ ਆਪਾਂ ਸਵਿੰਗ ਟ੍ਰੇਡ ਕਹਿੰਦੇ ਹੈਗੇ। ਤੁਸੀਂ ਇਹ ਨਾ ਸੋਚੋ ਵੀ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਜਿਹੜੇ ਬੈਲ ਪ੍ਰੀਮੀਅਮ ਜ਼ੀਰੋ ਹੋ ਰਹੇ ਨੇ, ਕਾਫੀ ਵੀਰਾਂ ਦੇ ਪ੍ਰੀਮੀਅਮ ਜ਼ੀਰੋ ਹੋ ਜਾਂਦੇ ਨੇ ਇੱਕ ਹਫ਼ਤੇ ਦੇ ਬਾਅਦ। ਤੁਸੀਂ ਉਹਨੂੰ ਪੰਦਰਾਂ ਦਿਨਾਂ ਤੇ ਵੀ ਰੱਖ ਸਕਦੇ ਹੋ, ਤੁਸੀਂ ਉਹਨੂੰ ਮਹੀਨੇ ਤੇ ਵੀ, ਦੋ ਮਹੀਨੇ ਤੇ ਵੀ ਰੱਖ ਸਕਦੇ ਹੋ। ਉਹਦੇ ਬਾਰੇ ਵੀ ਮੈਂ ਇੱਕ ਪ੍ਰੋਪਰ ਵੀਡੀਓ ਵੀ ਬਣਾ ਕੇ ਪਾ ਦੇਵਾਂਗਾ ਹਨਾ, ਜਿਹਦੇ ਨਾਲ ਤੁਹਾਨੂੰ ਹੋਰ ਆਸਾਨੀ ਨਾਲ ਸਮਝ ਆ ਜੂਗੀ। ਹੁਣ ਤੁਸੀਂ ਦੇਖੋ ਇਹਦੇ ਵਿੱਚ ਕਿੱਡੇ ਕਿੱਡੇ ਪ੍ਰੋਫਿਟ ਆਪਾਂ ਨੂੰ ਮਿਲੇ ਨੇ ਜੇ ਆਪਾਂ ਮਹੀਨੇ ਦੋ ਮਹੀਨੇ ਤੇ ਰੱਖਦੇ। ਤੁਸੀਂ ਇੱਥੇ ਦੇਖ ਲਓ ਵੀ ਮਾਰਕੀਟ ਚਾਲੀ ਹਜ਼ਾਰ ਤੇ ਚੱਲ ਰਹੀ ਸੀ ਹਨਾ, ਇੱਥੋਂ ਹੀ ਇਹਨੇ ਆਪਾਂ ਨੂੰ ਸਿਗਨਲ ਦੇ ਦਿੱਤਾ ਸੀ, ਸਾਢੇ ਉਨਤਾਲੀ ਹਜ਼ਾਰ ਤੇ ਸਿਗਨਲ ਆਪਾਂ ਨੂੰ ਮਿਲ ਚੁੱਕਿਆ ਸੀ ਵੀ ਤੁਸੀਂ ਟ੍ਰੇਡ ਬਣਾ ਲਓ। ਤੁਸੀਂ ਇਹ ਹਿਸਾਬ ਲਾਓ ਵੀ ਮਾਰਕੀਟ ਉਰੇ ਤੱਕ ਇਹ ਕਿੰਨੀ ਤਰੀਕ ਸੀ, ਤੇ ਅਪ੍ਰੈਲ ਦੇ ਵਿੱਚ ਲਾਸਟ ਦੇ ਵਿੱਚ ਹੈ ਨਾ, ਅਪ੍ਰੈਲ ਦੇ ਲਾਸਟ ਦੇ ਵਿੱਚ ਸੀ ਇਹ। ਤੇ ਇੱਥੇ ਜਾ ਕੇ ਦੇਖੋ ਤੁਸੀਂ ਛਿਆਲੀ ਹਜ਼ਾਰ ਤੇ, ਇੱਥੇ ਕਿੰਨੇ ਤੇ ਸੀ? ਇੱਥੇ ਚਾਲੀ ਹਜ਼ਾਰ ਤੇ। ਛੇ ਹਜ਼ਾਰ ਦਾ ਪੁਆਇੰਟ ਆਪਾਂ ਨੂੰ ਅਪ੍ਰੈਲ, ਮਈ, ਜੂਨ, ਜੁਲਾਈ, ਤਿੰਨ ਮਹੀਨਿਆਂ ਦੇ ਵਿੱਚ ਇੰਨਾ ਜ਼ਿਆਦਾ ਪੁਆਇੰਟ ਮਿਲ ਚੁੱਕੇ, ਜਿਹਦੇ ਨਾਲ ਆਪਣੀ ਮਨੀ ਬਹੁਤ ਜ਼ਿਆਦਾ ਡਬਲ ਟ੍ਰਿਪਲ, ਤੁਸੀਂ ਇਹ ਨਹੀਂ ਪਤਾ ਵੀ ਕਿੰਨੀ ਹੋ ਸਕਦੀ ਸੀ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਲੌਂਗ ਟਰਮ ਲਈ ਦੇਖੋ, ਜਿਹੜੇ ਨਵੇਂ ਟਰੇਡਰ ਨੇ ਉਹ ਚਲੋ ਥੋੜ੍ਹਾ ਜਿਹਾ ਪੇਸ਼ੈਂਸ ਦੀ ਉਹ ਹੁੰਦੀ ਆ ਨਾ ਆਪਾਂ ਨੂੰ ਵੀ ਜਲਦੀ ਤੋਂ ਜਲਦੀ ਪੈਸਾ ਕਮਾਇਆ ਜਾਵੇ। ਸੋ ਇਸੇ ਲਈ ਕਹਿੰਦੇ, ਜੇਕਰ ਤੁਸੀਂ ਇੱਕ ਹਫ਼ਤੇ ਵਾਲੀ ਐਕਸਪਾਇਰੀ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਸਿਰਫ ਇੱਕ ਲੋਟ ਨਾਲ ਹੀ ਕੰਮ ਕਰੋ। ਜੇਕਰ ਤੁਸੀਂ ਲੌਂਗ ਟਰਮ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਉਹ ਵੀ ਆਪਾਂ ਦੇਖ ਕੇ, ਇਹ ਨਹੀਂ ਹੈਗਾ ਵੀ ਆਪਾਂ ਹੁਣ ਮਾਰਕੀਟ ਦਾ ਟੌਪ ਤੇ ਆ ਹੁਣ ਇਸ ਟਾਈਮ ਮਾਰਕੀਟ, ਮੰਨ ਲਓ ਤੁਹਾਨੂੰ ਦਿਖਾਉਣਾ ਜਿਵੇਂ ਹਨਾ, ਜਿਵੇਂ ਹੁਣ ਮਾਰਕੀਟ ਟੌਪ ਤੇ ਚੱਲ ਰਹੀ ਆ, ਹੁਣ ਆਪਾਂ ਇੱਥੋਂ ਸੋਚੀਏ ਵੀ ਹਨਾ ਕਿਤੇ ਵੀ ਵੀ ਤਿੰਨ ਚਾਰ ਮਹੀਨਿਆਂ ਲਈ ਆਪਾਂ ਅਪ ਸਾਈਡ ਲਾ ਕੇ ਛੱਡ ਦਈਏ, ਉਹ ਵੀ ਗਲਤ ਆ। ਦੇਖੋ ਨਾ, ਉਹਦਾ ਰੀਜਨ ਟੈਕਨੀਕਲ ਸਾਰਾ ਕੁਝ ਕਰੋ ਪਹਿਲਾਂ ਪਹਿਲਾਂ ਦੇਖੋ ਵੀ ਮਾਰਕੀਟ ਦੇ ਹੁਣ ਹੋਰ ਚਾਂਸ ਹੈਗੇ ਨੇ ਉੱਪਰ ਜਾਣ ਦੇ ਜਾਂ ਨਾ ਚਾਂਸ ਨੇ ਹਨਾ। ਦੇਖੋ ਜਿਵੇਂ ਹੁਣ ਇੱਥੇ ਇੱਕ ਰੇਂਜ ਬਣ ਚੁੱਕੀ ਹੈਗੀ ਕਈ ਦਿਨਾਂ ਤੋਂ, ਮਾਰਕੀਟ ਇੱਕ ਦੋ ਤਿੰਨ ਚਾਰ ਪੰਜ ਛੇ ਦਿਨਾਂ ਤੋਂ ਇੱਥੇ ਹੀ ਘੁੰਮ ਰਹੀ ਆ, ਇਸੇ ਰੇਂਜ ਦੇ ਵਿੱਚ ਹੀ ਛੇ ਸੱਤ ਦਿਨਾਂ ਤੋਂ ਮਾਰਕੀਟ ਘੁੰਮ ਰਹੀ ਹੈਗੀ। ਹੁਣ ਮਾਰਕੀਟ ਦੇ ਅਪ ਜਾਣ ਦੇ ਜਾਂ ਡਾਊਨ ਜਾਣ ਦਾ ਤੁਹਾਨੂੰ ਵੇਟ ਕਰਨਾ ਚਾਹੀਦਾ, ਹੁਣ ਕਿਸੇ ਪਾਸੇ ਵੀ ਐਂਟਰੀ ਬਣਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ ਜੀ। ਇਹਦੇ ਨਾਲ ਹੁਣ ਤੁਸੀਂ ਨੇ ਜਿਵੇਂ ਪਹਿਲਾਂ ਇੱਕ ਇੰਡੀਕੇਟਰ ਹੋਰ ਸਿੱਖਿਆ ਸੀ, ਉਹਦਾ ਆਪਾਂ ਕੰਬੀਨੇਸ਼ਨ ਬਣਾਵਾਂਗੇ ਟ੍ਰੇਡ ਲਾਈਨ ਨਾਲ, ਜਿਹਦੇ ਨਾਲ ਤੁਹਾਨੂੰ ਡਬਲ ਕਨਫਰਮੇਸ਼ਨ ਮਿਲ ਜੇ ਹਨਾ, ਤੇ ਤੁਹਾਡੇ ਕਨਸੈਪਟ ਵੀ ਸਾਰੇ ਕਲੀਅਰ ਹੋਣਗੇ। ਜਿਵੇਂ ਹੁਣ ਆਪਾਂ ਇੱਥੇ ਹੀ ਲਾ ਕੇ ਦਿਖਾ ਦਿੰਦੇ ਹਾਂ, ਮੰਨ ਲਓ ਮਾਰਕੀਟ ਚੱਲ ਰਹੀ ਹੈਗੀ ਸੰਤਾਲੀ ਹਜ਼ਾਰ ਸਾਢੇ ਚਾਰ ਸੌ ਤੇ, ਹੁਣ ਤੁਹਾਨੂੰ ਸੁਪਰ ਟ੍ਰੈਂਡ ਨੇ ਤਾਂ ਦਿਖਾਇਆ ਹੋਇਆ ਵੀ ਤੁਸੀਂ ਉੱਪਰ ਸਾਈਡ ਲੈ ਸਕਦੇ ਹੋ ਐਂਟਰੀ ਜੇਕਰ ਤੁਸੀਂ ਲੌਂਗ ਟਰਮ ਲਈ ਲੈਣਾ ਚਾਹੁੰਦੇ ਹੋ ਹਨਾ। ਤੇ ਆਪਾਂ ਇੱਥੇ ਕੀ ਕਰਦੇ ਹਾਂ, ਇੰਡੀਕੇਟਰ ਦੀ ਇੱਕ ਦੀ ਹੋਰ ਵਰਤੋਂ ਕਰਦੇ ਹਾਂ, ਜਿਹਦਾ ਨਾਮ ਆ ਤੁਸੀਂ ਸਿੱਖਿਆ ਵੀ ਹੋਇਆਗਾ R S I. R S I ਲਿਖੋਗੇ ਜਦੋਂ ਆ ਜਾਏਗਾ। ਦੇਖੋ ਇਹਦੇ ਨਾਲ ਕੀ ਹੋਊਗਾ, ਆਪਾਂ ਨੂੰ ਡਬਲ ਕਨਫਰਮੇਸ਼ਨ ਕਿਵੇਂ ਲੈਣੀ ਹੈਗੀ। ਜਿਵੇਂ ਇਹਨੇ ਇੱਥੇ ਆਪਾਂ ਨੂੰ ਸਿਗਨਲ ਦਿੱਤਾ ਸੀਗਾ ਵੀ ਤੁਸੀਂ ਅਪ ਸਾਈਡ ਐਂਟਰੀ ਬਣਾ ਸਕਦੇ ਹੋ, ਤੇ ਆਪਾਂ ਨੂੰ ਇੱਥੇ ਤੇ ਉਰੇ ਜਾ ਕੇ ਆਰ ਐਸ ਆਈ ਨੇ ਵੀ ਕਹਿ ਦਿੱਤਾ ਸੀ ਹਨਾ ਵੀ ਤੁਸੀਂ ਅਪ ਸਾਈਡ ਐਂਟਰੀ ਬਣਾ ਸਕਦੇ ਹੋ। ਉਹ ਤੋਂ ਥੋੜ੍ਹਾ ਜਿਹਾ ਡਾਊਨ ਆਈ ਤੇ ਪਰ ਆਪਣੀ ਆਰ ਐਸ ਆਈ ਹੈ ਜਿਹੜੀ ਇਹ ਚਾਲੀ ਤੋਂ ਥੱਲੇ ਨਹੀਂ ਗਈ ਸੀ। ਮਾਰਕੀਟ ਵਿੱਚੋਂ ਬਾਹਰ ਹੋਣ ਦਾ ਕਾਰਨ ਕੀ ਸੀ? ਆਪਾਂ ਮਾਰਕੀਟ ਚੋਂ ਬਾਹਰ ਤਾਂ ਨਹੀਂ ਹੋਏ ਕਿਉਂਕਿ ਇੱਥੋਂ ਆਪਣੀ ਆਰ ਐਸ ਆਈ ਨੇ ਹਜੇ ਚਾਲੀ ਤੋਂ ਥੱਲੇ ਨਹੀਂ ਗਈ ਸੀ। ਠੀਕ ਹੈ ਜੀ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਆਪਾਂ ਤੁਹਾਨੂੰ ਆਰ ਐਸ ਆਈ ਦੇ ਸੈਟਅਪ ਦੇ ਉੱਤੇ ਇਹੀ ਕੁਝ ਸਿਖਾਇਆ ਹੋਇਆ ਵੀ ਜਦੋਂ ਮਾਰਕੀਟ ਚਾਲੀ ਤੋਂ ਆਰ ਐਸ ਆਈ ਥੱਲੇ ਜਾਊਗੀ ਤਾਂ ਆਪਾਂ ਨੇ ਮਾਰਕੀਟ ਵਿੱਚੋਂ ਪੁੱਟ ਬਾਈ ਕਰਨਾ ਹੁੰਦਾ ਹਨਾ। ਤੇ ਮਾਰਕੀਟ ਇੱਥੇ ਤੱਕ ਆਪਣੀ ਚਾਲੀ ਤੋਂ ਥੱਲੇ ਨਹੀਂ ਗਈ ਸੀ, ਇਹ ਛਿਆਲੀ ਤੇ ਹੀ ਫਿਰਦੀ ਸੀ। ਤੇ ਇਦੋਂ ਬਾਅਦ ਜਦੋਂ ਆਪਣੇ ਉੱਪਰ ਵਾਲਾ ਐਂਟਰੀ ਬਣਾਈ ਤਾਂ ਮਾਰਕੀਟ ਇੱਥੇ ਆਪਣੀ ਸੱਠ ਤੇ, ਦੇਖੋ ਜੇਕਰ ਤੁਸੀਂ ਸੁਪਰ ਟ੍ਰੈਂਡ ਦੇ ਭਰੋਸੇ ਵੀ ਨਹੀਂ ਟ੍ਰੇਡ ਕਰਦੇ ਤਾਂ ਆਪਣੀ ਆਰ ਐਸ ਆਈ ਨੇ ਉਰੇ ਆਪਾਂ ਨੂੰ ਸੱਠ ਤੇ ਪਹੁੰਚ ਚੁੱਕੀ ਸੀ ਜਿੱਥੋਂ ਆਪਣੇ ਟ੍ਰੇਡ ਕਰਨੀ ਬਣਦੀ ਸੀ। ਠੀਕ ਹੈ ਜੀ। ਤੇ ਉਰੇ ਜਾ ਕੇ ਕੀ ਹੋਇਆ, ਜਿੱਥੇ ਮਾਰਕੀਟ ਹੁਣ ਚੱਲ ਰਹੀ ਸੀ ਆਪਣੀ ਟੌਪ ਤੇ, ਤੁਸੀਂ ਦੇਖ ਸਕਦੇ ਹੋ ਇਹ ਅੱਸੀ ਤੇ ਦੀ ਬਿਲਕੁਲ ਅੱਸੀ ਤੇ ਫਿਰ ਰਹੀ ਆ। ਓਵਰ ਬੋਟ ਦੀ ਜਿਹੜੀ ਆਪਣੇ ਗੱਲ ਕਰੀ ਸੀ ਵੀ ਮਾਰਕੀਟ ਬਹੁਤ ਜ਼ਿਆਦਾ ਉੱਪਰ ਜਾ ਚੁੱਕੀ ਆ, ਹੁਣ ਇਹ ਕਿਸੇ ਟਾਈਮ ਵੀ ਨੀਚੇ ਆ ਸਕਦੀ ਆ। ਠੀਕ ਹੈ ਜੀ। ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਨਾਲ ਨਾਲ ਇਕੱਲੇ ਇੱਕ ਇੰਡੀਕੇਟਰ ਜਾਂ ਇਕੱਲੀ ਕੈਂਡਲ ਇਹਦੇ ਭਰੋਸੇ ਨਹੀਂ ਚੱਲਣਾ ਆਪਣੇ ਮਾਰਕੀਟ ਦੇ ਵਿੱਚ।
ਨਾ ਜਿੰਨੀ ਕਨਫਰਮੇਸ਼ਨ ਤੁਸੀਂ ਕਰ ਸਕੋ, ਜਿਵੇਂ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਤੁਸੀਂ ਇਹਨੂੰ ਪੰਦਰਾਂ ਮਿੰਟਾਂ ਤੇ ਲਾਇਆ ਹੋਇਆ, ਹੁਣ ਆਪਣੇ ਇਹਨੂੰ ਪੰਜ ਮਿੰਟਾਂ ਤੇ ਦੇਖੋ, ਪੰਜ ਮਿੰਟਾਂ ਤੇ ਕੋਈ ਪੈਟਰਨ ਬਣ ਰਿਹਾ ਤਾਂ ਠੀਕ ਆ, ਅਦਰਵਾਈਜ਼ ਪੰਦਰਾਂ ਤੇ ਕੋਈ ਬਣ ਰਿਹਾ ਤਾਂ ਦੇਖੋ, ਹਨਾ। ਵੀ ਟ੍ਰੇਡ ਕਰਨ ਲਈ ਤੁਹਾਡੀ ਜਿੰਨੀ ਕੁ ਵੱਧ ਤੁਹਾਨੂੰ ਭਰੋਸਾ ਹੋ ਸਕੇ ਆਪਣੀ ਟ੍ਰੇਡ ਤੇ, ਉਨਾ ਕੁ ਜ਼ਿਆਦਾ ਆਹ ਟੂਲ ਨੇ ਜਿਹੜੇ ਇਹਨਾਂ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜੀ। ਦੇਖੋ ਇਸ ਤਰ੍ਹਾਂ ਹੁਣ ਇਹ ਪੰਜ ਮਿੰਟਾਂ ਤੇ ਦੇਖੋ, ਲੌਂਗ ਟਰਮ ਲਈ ਇਹ ਅਪ ਦਿਖਾ ਰਿਹਾ ਆਪਾਂ ਨੂੰ। ਇਹ ਚੀਜ਼ ਦੇਖੋ, ਜੇਕਰ ਲੌਂਗ ਟਰਮ ਲਈ ਤੁਸੀਂ ਇਨਵੈਸਟ ਕਰਦੇ ਹੋ ਤਾਂ ਆਹ ਸੁਪਰ ਟ੍ਰੈਂਡ ਆ ਜਿਹੜਾ ਇਹ ਬੁਲਿਸ਼ ਦਿਖਾ ਰਿਹਾ ਵੀ ਮਾਰਕੀਟ ਹੋਰ ਵੀ ਉੱਪਰ ਜਾਊਗੀ, ਹਨਾ। ਪਰ ਸ਼ਾਰਟ ਟਰਮ ਦੇ ਵਿੱਚ ਜਦੋਂ ਆਪਣੇ ਪੰਜ ਮਿੰਟਾਂ ਦੇ ਕੈਂਡਲ ਨੂੰ ਲਾਇਆ, ਸ਼ਾਰਟ ਟਰਮ ਦੇ ਵਿੱਚ ਇਹ ਡਾਊਨ ਸਾਈਡ ਦਿਖਾ ਰਿਹਾ ਹੈਗਾ, ਠੀਕ ਹੈ ਜੀ। ਡਾਊਨ ਸਾਈਡ ਸ਼ਾਰਟ ਟਰਮ ਦੇ ਵਿੱਚ ਮਤਲਬ ਕੀ ਵੀ ਜੇਕਰ ਆਪਾਂ ਕੱਲ੍ਹ ਵਾਲੀ ਟ੍ਰੇਡ ਕਰਨੀ ਹੁੰਦੀ ਤਾਂ ਇਹ ਇੱਕ ਦਿਨ ਦੇ ਵਿੱਚ ਮਾਰਕੀਟ ਡਾਊਨ ਗਈ ਹੈਗੀ, ਆਪਾਂ ਨੂੰ ਇਹਨੇ ਡਾਊਨ ਦਿਖਾਇਆ। ਪਰ ਜੇਕਰ ਤੁਸੀਂ ਲੌਂਗ ਟਰਮ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਇਹ ਮਾਰਕੀਟ ਨੂੰ ਅਪ ਹੀ ਦਿਖਾ ਰਿਹਾ, ਹਜੇ ਬੁਲਸ ਹੀ ਦਿਖਾ ਰਿਹਾ ਹੈਗਾ, ਠੀਕ ਹੈ ਜੀ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਜਿਵੇਂ ਜਿਵੇਂ ਹੁਣ ਆਪਣੇ ਦੋ ਅੱਜ ਇੰਡੀਕੇਟਰ ਤੁਹਾਨੂੰ ਕੰਬੀਨੇਸ਼ਨ ਕਰਿਆਗਾ, ਦੇਖੋ ਇੱਥੇ ਲੌਂਗ ਟਰਮ ਲਈ ਆਰ ਐਸ ਆਈ ਨੇ ਵੀ ਆਪਣੀ ਨੇ ਉੱਪਰ ਹੀ ਦੱਸਿਆ ਹੋਇਆ, ਅੱਜ ਅੱਸੀ ਤੇ ਫਿਰਦੀ ਸੀ, ਮਤਲਬ ਬਹੁਤ ਜ਼ਿਆਦਾ ਉੱਪਰ ਫਿਰਦੀ ਸੀ ਆਰ ਐਸ ਆਈ। ਤੇ ਅੱਜ ਆਪਾਂ ਇੱਕ ਸ਼ਾਰਟ ਟਰਮ ਲਈ ਦਿਖਾਉਣੇ ਤੁਹਾਨੂੰ, ਤਾਂ ਇਹ ਕਿੰਨੇ ਤੇ ਫਿਰਦੀ ਆ ਦੇਖੋ, ਬੱਤੀ ਤੇ ਫਿਰ ਰਹੀ ਆ ਜੀ। ਸ਼ਾਰਟ ਟਰਮ ਦੇ ਵਿੱਚ ਇੱਕ ਦਿਨ ਵਾਲੀ ਦੇ ਵਿੱਚ ਆਰ ਐਸ ਆਈ ਵੀ ਆਪਣੀ ਬੱਤੀ ਤੇ ਫਿਰ ਰਹੀ ਹੈ, ਜਿਹਦੇ ਕਾਰਨ ਆਪਾਂ ਚਾਲੀ ਤੋਂ ਥੱਲੇ ਐਂਟਰੀ ਬਣਾ ਕੇ ਡਾਊਨ ਸਾਈਡ ਪੈਸਾ ਕਮਾ ਸਕਦੇ ਸੀ, ਠੀਕ ਹੈ ਜੀ। ਇਹ ਚੀਜ਼ਾਂ ਨੇ ਇੰਡੀਕੇਟਰ ਲੌਂਗ ਟਰਮ ਲਈ ਅਲੱਗ ਤੇ ਸ਼ਾਰਟ ਟਰਮ ਲਈ ਅਲੱਗ ਤਰ੍ਹਾਂ ਕੰਮ ਕਰਦੇ ਨੇਗੇ। ਤੁਸੀਂ ਜਿਸ ਹਿਸਾਬ ਨਾਲ ਟ੍ਰੇਡ ਬਣਾਉਣੀ ਆ ਉਸੇ ਹਿਸਾਬ ਨਾਲ ਆਪਣਾ ਨਾ ਮਾਰਕੀਟ ਦੇ ਵਿੱਚ ਤੇ ਇੰਡੀਕੇਟਰਾਂ ਦੀ ਵੀ ਵਰਤੋਂ ਕਰ ਸਕਦੇ ਹੋ ਤੇ ਟਾਈਮ ਫਰੇਮ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਠੀਕ ਹੈ ਜੀ, ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨਾ ਕੀ ਛੋਟੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ ਆ। ਤੇ ਕੱਲ੍ਹ ਨੂੰ ਆਪਾਂ ਲਾਈਵ ਮਿਲਦੇ ਹਾਂ ਸੱਤ ਵਜੇ, ਜਿਹਦੇ ਵਿੱਚ ਆਪਾਂ ਬਹਿ ਕੇ ਗੱਲਾਂ ਬਾਤਾਂ ਕਰ ਸਕਦੇ ਹਾਂ। ਜੇਕਰ ਵੀਡੀਓ ਤੁਹਾਨੂੰ ਪ੍ਰੋਪਰ ਸਮਝ ਆਈ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਜੀ ਵੀ ਸਮਝ ਆਈ ਆ ਜਾਂ ਨਹੀਂ ਆਈ, ਹੈ ਨਾ। ਤੇ ਨਾਲ ਹੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਹੋਰ ਵੀ ਕਾਫੀ ਲੋਕਾਂ ਤੱਕ ਆਪਣੀਆਂ ਵੀਡੀਓ ਜਾਣ ਤੇ ਉਹ ਵੀ ਘਰੇ ਬੈਠ ਕੇ ਨਾ ਆਪਣੀਆਂ ਵੀਡੀਓ ਦੇਖ ਕੇ ਕੁਝ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰਨ। ਤੇ ਨਾਲ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ, ਅੱਜ ਫੇਰ ਗਲਤੀ ਨਾਲ ਚਲੋ ਸ਼ੁਰੂ ਦੇ ਵਿੱਚ ਨਹੀਂ ਬੋਲਿਆ ਗਿਆ, ਆਪਾਂ ਲਾਸਟ ਤੇ ਬੋਲ ਦਿੰਦੇ ਹਾਂ। ਆਪਣੀਆਂ ਵੀਡੀਓ ਹੁੰਦੀਆਂ ਨੇ ਜਿਹੜੀਆਂ, ਇਹ ਸਾਰੀਆਂ ਵੀਡੀਓ ਸਿਰਫ ਐਜੂਕੇਸ਼ਨ ਪਰਪਜ਼ ਲਈ ਹੁੰਦੀਆਂ ਨੇ ਤੇ ਆਪਾਂ ਕਿਸੇ ਨੂੰ ਵੀ ਕੋਈ ਕਾਲ ਪੁੱਟ ਜਾਂ ਸੈੱਲ ਵਗੈਰਾ ਦਾ ਜਾਂ ਕੋਈ ਸ਼ੇਅਰ ਬਾਏ ਸਟਾਕ ਬਾਏ ਕਰਨ ਬਾਰੇ ਰਾਏ ਨਹੀਂ ਦਿੰਦੇ ਜੀ। ਤੁਸੀਂ ਆਪਣੀਆਂ ਵੀਡੀਓ ਦੇਖ ਕੇ ਸਿੱਖ ਕੇ ਖੁਦ ਆਪਣੇ ਆਪ ਕਰ ਸਕਦੇ ਹੋ। ਆਪਾਂ ਵੀਡੀਓ ਸਿਰਫ ਪੇਪਰ ਟ੍ਰੇਡਿੰਗ ਲਈ ਹੀ ਬਣਾਉਣੇ ਹੈਗੇ। ਧੰਨਵਾਦ ਜੀ।